ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੇ ਘਰ ਦੇ ਵਿੱਚ ਪਰੇਸ਼ਾਨੀ ਚੱਲ ਰਹੀ ਹੈ ਜਾਂ ਕਿਤੋਂ ਵੀ ਪੈਸਾ ਨਹੀਂ ਆ ਰਿਹਾ, ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਘਰ ਦੇ ਵਿੱਚ ਪੈਸਾ ਨਹੀਂ ਟਿਕ ਰਿਹਾ, ਬਹੁਤ ਉਪਾਅ ਕਰਕੇ ਤੁਸੀਂ ਦੇਖ ਲਏ, ਘਰ ਦੇ ਵਿੱਚ ਕਲੇਸ਼ ਪੈ ਰਿਹਾ ਹੈ, ਪਰ ਸੰਗਤ ਜੀ ਜੇਕਰ ਤੁਹਾਨੂੰ ਕੋਈ ਵੀ ਫਰਕ ਨਜ਼ਰ ਨਹੀਂ ਆਉਂਦਾ ਤਾਂ ਤੁਸੀਂ ਇਸ ਉਪਾਅ ਨੂੰ ਅੱਜ ਹੀ ਕਰੋ। ਜੇਕਰ ਸਾਧ ਸੰਗਤ ਜੀ ਤੁਸੀਂ ਸ਼ਨੀਵਾਰ ਨੂੰ ਲਸਣ ਦਾ ਇਹ 2 ਮਿੰਟ ਦਾ ਉਪਾਅ ਕਰ ਲਵੋਗੇ ਤਾਂ ਤੁਹਾਡੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਸਾਧ ਸੰਗਤ ਜੀ, ਇਹ ਅਜਮਾਇਆ ਹੋਇਆ ਜਿਹੜਾ ਉਪਾਅ ਹੈ, ਇਸ ਦੇ ਨਾਲ ਬਹੁਤ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਹੈ। ਜੇਕਰ ਇਸ ਨੂੰ ਤੁਸੀਂ ਭਾਵਨਾ ਦੇ ਨਾਲ, ਵਿਧੀ ਦੇ ਨਾਲ ਕਰੋਗੇ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ, ਇਸ ਉਪਾਅ ਤੋਂ ਫਰਕ ਜ਼ਰੂਰ ਪਵੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ ਤਾਂ ਜੋ ਕਿ ਕਿਸੇ ਹੋਰ ਵੀ ਭੈਣ ਭਰਾ ਦਾ ਭਲਾ ਹੋ ਸਕੇ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ ਉਹ ਸਿਰਫ 2 ਮਿੰਟ ਦਾ ਉਪਾਅ ਹੈ। ਇਹ ਉਪਾਅ 2 ਮਿੰਟ ਦੇ ਵਿੱਚ ਹੀ ਕੰਪਲੀਟ ਹੋ ਜਾਵੇਗਾ। ਜੇਕਰ ਸਾਧ ਸੰਗਤ ਜੀ ਤੁਸੀਂ ਪੈਸੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਹੋ, ਕਾਫੀ ਲੰਮੇ ਸਮੇਂ ਤੋਂ ਤੁਹਾਡੇ ਘਰ ਵਿੱਚ ਪੈਸਾ ਨਹੀਂ ਆ ਰਿਹਾ, ਤਾਂ ਸਾਧ ਸੰਗਤ ਜੀ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਆਪਣੀ ਪਰੇਸ਼ਾਨੀ ਨੂੰ, ਸਮੱਸਿਆ ਨੂੰ, ਆਪਣੇ ਘਰ ਦੇ ਵਿੱਚ ਇਸ ਚੀਜ਼ ਦੇ ਦੁੱਖ ਨੂੰ ਤੁਸੀਂ ਦੂਰ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਪੂਰਾ ਵਿਸ਼ਵਾਸ ਤੇ ਭਾਵਨਾ ਦੇ ਨਾਲ, ਜਿੱਥੇ ਵਿਸ਼ਵਾਸ ਹੁੰਦਾ ਹੈ ਉੱਥੇ ਸਭ ਕੁਝ ਹੁੰਦਾ ਹੈ, ਜਿੱਥੇ ਵਿਸ਼ਵਾਸ ਨਹੀਂ ਹੁੰਦਾ ਉੱਥੇ ਕੁਝ ਵੀ ਨਹੀਂ ਹੁੰਦਾ। ਇਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵਿਸ਼ਵਾਸ ਹੋਵੇਗਾ ਤੇ ਤੁਸੀਂ ਪੱਥਰਾਂ ਦੇ ਵਿੱਚੋਂ ਵੀ ਪਰਮਾਤਮਾ ਨੂੰ ਲੱਭ ਸਕਦੇ ਹੋ। ਜੇਕਰ ਤੁਹਾਡੇ ਮਨ ਦੇ ਵਿੱਚ ਵਿਸ਼ਵਾਸ ਹੀ ਨਾ ਹੋਵੇ ਤਾਂ ਸੰਗਤ ਜੀ ਸਾਡੇ ਸਾਹਮਣੇ ਭਾਵੇਂ ਪਰਮਾਤਮਾ ਹਾਜ਼ਰ ਨਾਜ਼ਰ ਹੋ ਜਾਣ, ਤੁਸੀਂ ਫਿਰ ਵੀ ਵਿਸ਼ਵਾਸ ਨਹੀਂ ਕਰੋਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਅਸੀਂ ਘਰ ਦੇ ਵਿੱਚ ਉਪਾਅ ਕਰਦੇ ਹਾਂ ਸੰਗਤ ਜੀ, ਅਸੀਂ ਚਾਰਜ ਕਰਨਾ ਹੁੰਦਾ ਹੈ, ਐਕਟੀਵੇਟ ਕਰਨਾ ਹੁੰਦਾ ਹੈ, ਫਿਰ ਹੀ ਇਹ ਸਾਨੂੰ ਫਲ ਦਿੰਦੇ ਹਨ। ਜੋ ਉਪਾਅ ਸਾਂਝਾ ਕਰਨ ਲੱਗੇ ਹਾਂ, ਇਸ ਨਾਲ ਤੁਹਾਡੇ ਘਰ ਦੇ ਵਿੱਚ 100% ਪੈਸਾ ਹੀ ਪੈਸਾ ਆਵੇਗਾ। ਇਸ ਚੀਜ਼ ਦੀ ਸੰਗਤ ਜੀ ਗਰੰਟੀ ਹੈ, ਕਿਉਂਕਿ ਇਹ ਅਜਮਾਇਆ ਹੋਇਆ ਉਪਾਅ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਤੁਹਾਨੂੰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੋਵੇਗਾ। ਜੇਕਰ ਤੁਸੀਂ ਕਿਸੇ ਭੈਣ ਭਰਾ ਨੂੰ ਆਪਣੇ ਘਰ ਦੇ ਵਿੱਚ ਉਧਾਰ ਪੈਸਾ ਦਿੰਦੇ ਵੀ ਹੋ, ਉਹ ਵੀ ਕਿਸੇ ਟ੍ਰਿਕ ਦੇ ਨਾਲ ਦਿਆ ਕਰੋ ਜੋ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤਰ੍ਹਾਂ ਦੇਣ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਵਿੱਚ ਪੈਸਾ ਜਿਹੜਾ ਹੈ ਉਹ ਦੁੱਗਣਾ ਹੋ ਕੇ ਆਉਂਦਾ ਹੈ। ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਇਹ ਵੀਡੀਓ ਹੋਣ ਵਾਲੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਤੁਸੀਂ ਆਪਣੀਆਂ ਘਰ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ, ਕਿਉਂਕਿ ਸੰਗਤ ਜੀ ਹਰ ਮੁਸ਼ਕਲ ਦਾ ਹੱਲ ਪੈਸੇ ਨਾਲ ਹੀ ਹੁੰਦਾ ਹੈ। ਜੇਕਰ ਆਪਣੇ ਘਰ ਵਿੱਚ ਪੈਸਾ ਠਹਿਰਨਾ ਸ਼ੁਰੂ ਹੋ ਜਾਵੇਗਾ, ਆਉਣਾ ਸ਼ੁਰੂ ਹੋ ਜਾਵੇਗਾ ਤੇ ਆਪਣੇ ਘਰ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਕਿਉਂਕਿ ਜੋ ਗਰੀਬੀ ਹੁੰਦੀ ਹੈ ਸੰਗਤ ਜੀ, ਉਹ ਮਨੁੱਖ ਨੂੰ ਵੱਧ ਤੋਂ ਵੱਧ ਪਰੇਸ਼ਾਨ ਰੱਖਦੀ ਹੈ। ਜਦੋਂ ਉਹ ਆਪਣੇ ਸੁਪਨੇ ਨਹੀਂ ਪੂਰੇ ਕਰ ਸਕਦੀ, ਆਪਣੇ ਬੱਚਿਆਂ ਲਈ ਵਧੀਆ ਕੁਝ ਖਾਣਾ ਬਣਾ ਨਹੀਂ ਸਕਦੇ, ਜਿਸ ਕਰਕੇ ਸੰਗਤ ਜੀ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ ਤੇ ਆਪਣੇ ਘਰ ਦੇ ਵਿੱਚ ਜਿਹੜਾ ਦੁੱਖ ਦਲਿੱਦਰ ਹੈ ਉਹ ਵੀ ਵੱਧ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਅਸੀਂ ਅੱਜ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ, ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਉਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਤੁਸੀਂ ਸ਼ਨੀਵਾਰ ਦੀ ਸਵੇਰ ਨੂੰ ਉੱਠਣਾ ਹੈ। ਜਿਵੇਂ ਹੀ ਨਹਾ ਧੋ ਕੇ ਆਪਣੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਆਪਣੇ ਘਰ ਤੋਂ ਜਦੋਂ ਤੁਸੀਂ ਬਾਹਰ ਜਾਣਾ ਹੈ, ਜੇ ਨਹੀਂ ਵੀ ਜਾਣਾ ਹੈ ਤੇ ਘਰ ਦੇ ਵਿੱਚ ਹੀ ਰਹਿਣਾ ਹੈ, ਤਾਂ ਸੰਗਤ ਜੀ ਤੁਸੀਂ ਨਹਾ ਧੋ ਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਪਏ ਹੋਏ ਲਸਣ ਦੇ ਵਿੱਚੋਂ ਲਸਣ ਦੀਆਂ ਦੋ ਤੁਰੀਆਂ ਲੈ ਲੈਣੀਆਂ ਹਨ। ਉਹ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਬਣਾ ਕੇ ਤੁਸੀਂ ਰੱਖ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਇਹਨਾਂ ਦੋ ਤੁਰੀਆਂ ਨੂੰ ਤੁਸੀਂ ਕਾਗਜ਼ ਦੇ ਵਿੱਚ ਲਪੇਟ ਲੈਣਾ ਹੈ। ਤੁਸੀਂ ਪਲਾਸਟਿਕ ਦੀ ਕੋਈ ਵੀ ਚੀਜ਼ ਨਹੀਂ ਲੈਣੀ, ਕਿਉਂਕਿ ਸੰਗਤ ਜੀ ਪਲਾਸਟਿਕ ਦੀ ਜੇਕਰ ਤੁਸੀਂ ਚੀਜ਼ ਲਓਗੇ ਤਾਂ ਉਸ ਨਾਲ ਜਿਹੜੀ ਨਕਾਰਾਤਮਕ ਊਰਜਾ ਹੈ, ਨੈਗੇਟਿਵਿਟੀ ਹੈ, ਉਹ ਭਰ ਜਾਂਦੀ ਹੈ, ਜਿਸ ਕਰਕੇ ਤੁਹਾਨੂੰ ਇਸ ਉਪਾਅ ਦੇ ਨਾਲ ਕੋਈ ਵੀ ਲਾਭ ਨਹੀਂ ਮਿਲੇਗਾ। ਤੇ ਸੰਗਤ ਜੀ, ਤੁਸੀਂ ਪਲਾਸਟਿਕ ਦਾ ਕੋਈ ਵੀ ਪੋਲੀਥੀਨ ਨਹੀਂ ਲੈਣਾ ਹੈ, ਕੋਈ ਲਿਫਾਫਾ ਨਹੀਂ ਲੈਣਾ ਜਿਸ ਦੇ ਵਿੱਚ ਤੁਸੀਂ ਇਸ ਨੂੰ ਰੱਖੋ। ਇਸ ਨੂੰ ਤੁਸੀਂ ਸਿਰਫ ਕਾਗਜ਼ ਦੇ ਵਿੱਚ ਰੱਖਣਾ ਹੈ। ਸਾਧ ਸੰਗਤ ਜੀ, ਤੁਸੀਂ ਕਾਗਜ਼ ਦੇ ਵਿੱਚ ਜਾਂ ਫਿਰ ਟਿਸ਼ੂ ਪੇਪਰ ਦੇ ਵਿੱਚ ਲਸਣ ਦੀਆਂ ਦੋ ਤੁਰੀਆਂ ਨੂੰ ਤੁਸੀਂ ਲਪੇਟ ਲੈਣਾ ਹੈ ਚੰਗੀ ਤਰ੍ਹਾਂ ਤੇ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣੀਆਂ ਹਨ। ਸੰਗਤ ਜੀ, ਇਸ ਲਸਣ ਦੀਆਂ ਦੋ ਤੁਰੀਆਂ ਨੂੰ ਤੁਸੀਂ ਪੂਰਾ ਹਫ਼ਤਾ ਆਪਣੇ ਪਰਸ ਦੇ ਵਿੱਚ ਰੱਖਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ 101% ਗਰੰਟੀ ਹੈ ਕਿ ਤੁਹਾਡੇ ਘਰ ਵਿੱਚ ਪੈਸਾ ਆਵੇਗਾ ਹੀ ਆਵੇਗਾ, ਭਾਵੇਂ ਕਿਸੇ ਵੀ ਜ਼ਰੀਏ ਆਵੇ। ਤੇ ਉਹ 8 ਦਿਨ ਪਰਸ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਜਦੋਂ ਸ਼ਨੀਵਾਰ ਦਾ ਦਿਨ ਆਉਂਦਾ ਹੈ ਤਾਂ ਸੰਗਤ ਜੀ, ਤੁਸੀਂ ਉਹਨਾਂ ਤੁਰੀਆਂ ਨੂੰ ਪਰਸ ਦੇ ਵਿੱਚੋਂ ਕੱਢ ਕੇ ਆਪਣੇ ਘਰ ਤੋਂ ਬਾਹਰ ਕਿਤੇ ਸਾਫ਼ ਸੁਥਰੀ ਜਗ੍ਹਾ 'ਤੇ ਕਿਸੇ ਦਰਖਤ ਦੇ ਕੋਲ ਤੁਸੀਂ ਰੱਖ ਕੇ ਆ ਸਕਦੇ ਹੋ। ਜਿੱਥੇ ਕਾਫੀ ਕੂੜਾ ਕਰਕਟ ਹੋਵੇ ਉਸ ਜਗ੍ਹਾ 'ਤੇ ਤੁਸੀਂ ਨਾ ਰੱਖਿਓ। ਇਸ ਤਰ੍ਹਾਂ ਸੰਗਤ ਜੀ, ਇਹ ਉੱਥੇ ਰੱਖ ਆਉਣੀਆਂ ਹਨ। ਨਵੀਆਂ ਦੋ ਤੁਰੀਆਂ ਸ਼ਨੀਵਾਰ ਦੇ ਦਿਨ ਨੂੰ ਫਿਰ ਤੁਸੀਂ ਆਪਣੇ ਪਰਸ ਦੇ ਵਿੱਚ ਦੁਬਾਰਾ ਤੋਂ ਰੱਖ ਲੈਣੀਆਂ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਨੂੰ 2-3 ਸ਼ਨੀਵਾਰ ਲਗਾਤਾਰ ਤੁਸੀਂ ਕਰੋਗੇ ਤਾਂ ਗਰੰਟੀ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਤੋਂ ਨਾ ਕਿਤੋਂ ਪੈਸਾ ਜ਼ਰੂਰ ਆਉਣਾ ਸ਼ੁਰੂ ਹੋ ਜਾਵੇਗਾ। ਪਰ ਇਸ ਦੇ ਨਾਲ ਸੰਗਤ ਜੀ, ਗੱਲ ਫਿਰ ਉੱਥੇ ਹੀ ਆਉਂਦੀ ਹੈ ਕਿ ਤੁਹਾਨੂੰ ਵਿਸ਼ਵਾਸ ਜ਼ਰੂਰ ਰੱਖਣਾ ਪਵੇਗਾ। ਜੇਕਰ ਤੁਸੀਂ ਵਿਸ਼ਵਾਸ ਨਾ ਰੱਖੋਗੇ, ਭਾਵਨਾ ਨਾ ਰੱਖੋਗੇ ਤਾਂ ਸੰਗਤ ਜੀ ਤੁਹਾਨੂੰ ਫਰਕ ਨਹੀਂ ਪੈਣਾ। ਇੱਕ ਛੋਟੀ ਜਿਹੀ ਟ੍ਰਿਕ ਵੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਧਿਆਨ ਦੇ ਨਾਲ ਜ਼ਰੂਰ ਸੁਣਿਓ। ਜਿਵੇਂ ਸਾਧ ਸੰਗਤ ਜੀ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਨਲਾਈਨ ਦਾ ਜ਼ਮਾਨਾ ਹੈ। ਇਸੇ ਤਰ੍ਹਾਂ ਸੰਗਤ ਜੀ, ਭਾਵੇਂ ਤਾਂ ਤੁਸੀਂ ਕਿਸੇ ਨੂੰ ਪੈਸਾ ਆਨਲਾਈਨ ਦੇ ਰਹੇ ਹੋ, ਭਾਵੇਂ ਤੁਸੀਂ ਕਿਸੇ ਨੂੰ ਪੈਸਾ ਹੱਥ ਦੇ ਨਾਲ ਫੜਾ ਰਹੇ ਹੋ, ਭਾਵੇਂ ਤਾਂ ਤੁਸੀਂ ਕਿਸੇ ਨੂੰ ਪੈਸਾ ਆਨਲਾਈਨ ਕਰਨ ਲੱਗੇ ਹੋ ਤੇ ਭਾਵੇਂ ਤੁਸੀਂ ਕਿਸੇ ਨੂੰ ਕੈਸ਼ ਦੇ ਰਹੇ ਹੋ, ਪੈਸੇ ਫੜਾ ਰਹੇ ਹੋ, ਤੇ ਇਹ ਕਰਨ ਦੇ ਸਮੇਂ ਸੰਗਤ ਜੀ ਤੁਸੀਂ 3 ਅੱਖਰਾਂ ਦੇ ਇਹ ਵਰਡ ਬੋਲਣੇ ਹਨ। ਉਹ ਵਰਡ ਹਨ 708। ਭਾਵੇਂ ਸੰਗਤ ਜੀ ਤੁਸੀਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਬੋਲੋ, ਹਿੰਦੀ ਵਿੱਚ ਬੋਲੋ, ਇੰਗਲਿਸ਼ ਦੇ ਵਿੱਚ ਬੋਲੋ, ਜਿਸ ਵੀ ਤਰੀਕੇ ਮਰਜ਼ੀ ਬੋਲੋ, ਪਰ ਇਹਨਾਂ ਨੂੰ ਤੁਸੀਂ ਫੜਾਉਂਦੇ ਸਮੇਂ ਤੁਸੀਂ ਇਹ ਸ਼ਬਦਾਂ ਨੂੰ ਜ਼ਰੂਰ ਬੋਲਣਾ ਹੈ। ਜਿਵੇਂ ਆਪਾਂ ਕਹਿ ਲਈਏ ਕਿ 708 ਇਹ ਨੰਬਰ ਬੋਲਣ ਦੇ ਨਾਲ ਜੋ ਚੀਜ਼ ਅਸੀਂ ਐਕਟੀਵੇਟ ਕਰਨਾ ਚਾਹੁੰਦੇ ਹਾਂ ਚਾਰਜ, ਉਸ ਸਮੇਂ ਇਹ ਚੀਜ਼ ਹੋ ਜਾਵੇਗੀ। ਇਹ ਕਰਨ ਨਾਲ ਸੰਗਤ ਜੀ, ਜਿੰਨਾ ਵੀ ਤੁਸੀਂ ਪੈਸਾ ਕਿਸੇ ਨੂੰ ਦੇ ਰਹੇ ਹੋ ਤਾਂ ਓਨਾ ਹੀ ਸਾਧ ਸੰਗਤ ਜੀ ਉਹ ਪੈਸਾ ਜਿਹੜਾ ਤੁਹਾਨੂੰ ਡਬਲ ਹੋ ਕੇ ਆਵੇਗਾ। ਸੰਗਤ ਜੀ, ਤੁਹਾਨੂੰ ਲਿਖ ਕੇ ਦਿੰਦੇ ਹਾਂ ਕਿ ਇਹ ਗੱਲ 101% ਸਹੀ ਹੈ। ਤੁਸੀਂ ਇੱਕ ਵਾਰ ਇਸ ਨੂੰ ਅਜ਼ਮਾ ਕੇ ਜ਼ਰੂਰ ਦੇਖਿਓ।
ਸੰਗਤ ਜੀ, ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ। ਕਈ ਵਾਰ ਕੀ ਹੁੰਦਾ ਹੈ ਕਿ ਆਪਣਾ ਪੈਸਾ ਦੇਣ ਲੱਗੇ ਭੁੱਲ ਜਾਂਦੇ ਹਾਂ ਤੇ ਪੈਸੇ ਦੇ ਕੇ ਸੋਚਦੇ ਹਾਂ ਚੱਲ ਹੁਣ ਬੋਲ ਦਿੰਦੇ ਹਾਂ। ਉਸ ਸਮੇਂ ਸਾਧ ਸੰਗਤ ਜੀ ਇਹ ਚੀਜ਼ ਤੁਹਾਨੂੰ ਅਸਰ ਨਹੀਂ ਕਰੇਗੀ। ਤੁਸੀਂ ਪੈਸੇ ਦੇਣ ਲੱਗੇ ਹੀ ਉਸ ਚੀਜ਼ ਨੂੰ ਪਹਿਲਾਂ ਬੋਲਣਾ, ਫਿਰ ਪੈਸਾ ਤੁਸੀਂ ਫੜਾਉਣਾ ਹੈ, ਫਿਰ ਹੀ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਵੇਗਾ। ਇਸੇ ਤਰ੍ਹਾਂ ਸੰਗਤ ਜੀ, ਤੁਸੀਂ ਇਸ ਸ਼ਬਦ ਨੂੰ, ਇਹਨਾਂ ਸ਼ਬਦਾਂ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਰੱਖਣਾ ਹੈ, ਉੱਚੀ ਨਹੀਂ ਬੋਲਣਾ। ਜਦੋਂ ਤੁਸੀਂ ਪੈਸੇ ਦੇਣੇ ਹਨ ਤੁਸੀਂ ਆਪਣੇ ਮਨ ਦੇ ਵਿੱਚ ਬੋਲ ਦੇਣਾ ਹੈ। ਤੇ ਜੇਕਰ ਤੁਸੀਂ ਆਨਲਾਈਨ ਕਰਦੇ ਹੋ, ਆਨਲਾਈਨ ਕਰਦੇ ਸਮੇਂ ਤੁਸੀਂ ਇਹ ਬੋਲ ਦੇਣਾ ਤੇ ਜਿੰਨਾ ਤੁਸੀਂ ਪੈਸਾ ਕਿਸੇ ਨੂੰ ਦੇ ਰਹੇ ਹੋ ਉਹੀ ਪੈਸਾ ਤੁਹਾਨੂੰ ਦੁੱਗਣਾ ਹੋ ਕੇ ਵਾਪਸ ਆਵੇਗਾ। ਤੁਸੀਂ ਇੱਕ ਵਾਰ ਇਸ ਨੂੰ ਅਜ਼ਮਾ ਕੇ ਜ਼ਰੂਰ ਦੇਖਿਓ, ਫਿਰ ਤੁਸੀਂ ਸੋਚਿਓ ਕਿ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਹੈ ਕਿ ਨਹੀਂ ਹੁੰਦਾ। ਜੋ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕੀਤਾ ਹੈ ਉਸ ਨੂੰ ਤੁਸੀਂ 2-3 ਸ਼ਨੀਵਾਰ ਲਗਾਤਾਰ ਕਰਕੇ ਦੇਖਿਓ, ਫਿਰ ਤੁਹਾਨੂੰ ਫਾਇਦਾ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਇਹ ਤੁਸੀਂ ਦੋ ਛੋਟੇ-ਛੋਟੇ ਉਪਾਅ ਕਰ ਲਵੋਗੇ ਤਾਂ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦੇ ਹਨ। ਸੰਗਤ ਜੀ, ਜਿਹੜੇ ਵੀ ਭੈਣ ਭਰਾ ਪੈਸੇ ਤੋਂ ਪਰੇਸ਼ਾਨ ਹਨ ਉਹ ਇਹ ਚੀਜ਼ ਜ਼ਰੂਰ ਕਰਕੇ ਦੇਖਣ। ਜਿਹੜੇ ਭੈਣ ਭਰਾ ਨੂੰ ਇੱਦਾਂ ਲੱਗਦਾ ਹੈ ਕਿ ਇਹ ਵਹਿਮ ਭਰਮ ਹੈ, ਜਾਦੂ ਟੂਣਾ ਹੈ, ਤਾਂ ਉਹ ਇਸ ਚੀਜ਼ ਤੋਂ ਦੂਰ ਰਹਿਣ, ਕਿਉਂਕਿ ਇਹ ਨਾ ਹੀ ਕੋਈ ਵਹਿਮ ਭਰਮ ਹੈ, ਨਾ ਹੀ ਕੋਈ ਜਾਦੂ ਟੂਣਾ ਹੈ। ਇਸ ਦੇ ਨਾਲ ਸੰਗਤ ਜੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਆਪਾਂ ਆਪਣੇ ਘਰ ਦੇ ਵਿੱਚ ਆਪਣੇ ਲਈ ਹੀ ਕਰਨਾ ਹੈ ਤੇ ਇਸ ਲਈ ਇਸ ਦਾ ਕੋਈ ਵੀ ਵਹਿਮ ਭਰਮ ਨਹੀਂ ਹੈ। ਜਿਸ ਵੀ ਭੈਣ ਭਰਾ ਨੂੰ ਲੱਗਦਾ ਹੈ ਕਿ ਇਹ ਵਹਿਮ ਹੈ ਤਾਂ ਉਹ ਵੀਡੀਓ ਤੋਂ ਦੂਰ ਹੀ ਰਹਿਣ ਤਾਂ ਚੰਗਾ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।